ਪੌਜੇਟਿਵ ਵਿਚਾਰਾਂ ਨੂੰ ਸੁਣਨ ਨਾ ਸੁਣਨ ਨਾਲ ਕੀ ਫਰਕ ਪੈਂਦਾ? ਫਰਕ ਤਾਂ ਪੈਂਦਾ ਦੋਸਤੋ। ਜਦੋਂ ਜ਼ਿੰਦਗੀ ਦੇ ਉੱਤੇ ਮਾੜਾ ਸਮਾਂ ਆਉਂਦਾ, ਉਦੋਂ ਮਨ ਡੋਲ ਜਾਂਦਾ। ਫਿਰ ਉਦੋਂ ਜਿੰਨੇ ਆਪਾਂ ਜ਼ਿੰਦਗੀ ਦੇ ਵਿੱਚ ਚੰਗੇ ਵਿਚਾਰ ਸੁਣੇ ਹੁੰਦੇ ਨੇ, ਹੌਸਲੇ ਵਾਲੇ, ਉਹ ਐਟੋਮੈਟਿਕ ਆਪਣੇ ਸਰੀਰ ਦੇ ਵਿੱਚ ਕੰਮ ਕਰਦੇ ਨੇ। ਇੱਕ ਤਾਂ ਉਹ ਮਾੜਾ ਸਮਾਂ, ਉੱਪਰੋਂ ਮਾਨਸਿਕ ਦਬਾਅ। ਜੇ ਅਸੀਂ ਚੰਗੇ ਵਿਚਾਰ ਇੱਕ ਦੂਜੇ ਨਾਲ ਕਰਾਂਗੇ, ਪੌਜੇਟਿਵ ਗੱਲਾਂ ਇੱਕ ਦੂਜੇ ਨਾਲ ਕਰਦੇ ਰਵਾਂਗੇ, ਸੁਣਦੇ ਰਵਾਂਗੇ, ਐਟੋਮੈਟਿਕ ਆਪਣੇ ਅੰਦਰ ਉਹ ਡਾਟਾ ਹੁ ਜਮ੍ਹਾਂ ਹੁੰਦਾ ਜਾਵੇਗਾ ਅਤੇ ਐਟੋਮੈਟਿਕ ਲੋੜ ਅਨੁਸਾਰ ਉਸਨੂੰ ਆਪਣਾ ਸਰੀਰ ਵਰਤੋਂ ਵਿੱਚ ਲੈ ਕੇ ਆਉਂਦਾ ਹੈ। ਮਾੜੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੇ ਨਾ ਲੱਗੇ, ਇਹ ਸਰੀਰ ਚੀਜ਼ ਆਪਣੇ ਸਰੀਰ ਦੇ ਉੱਤੇ ਆਪਣਾ ਅਸਰ ਜ਼ਰੂਰ ਛੱਡਦੀ ਹੈ। ਜੇ ਆਪਾਂ ਪੌਜੇਟਿਵ ਗੱਲਾਂ ਨਹੀਂ ਸੁਣਾਂਗੇ, ਨਹੀਂ ਕਰਾਂਗੇ, ਤਾਂ ਉਹਦੇ ਮਾੜੇ ਅਸਰ ਬਹੁਤ ਪੈਂਦੇ ਨੇ। ਉਸ ਦੇ ਨਾਲ ਇੱਕ ਹਾਲਾਤ ਮਾੜੇ, ਇੱਕ ਅੰਦਰੋਂ ਉਸਨੂੰ ਝੱਲਣ ਦੀ ਤਾਕਤ ਖਤਮ। ਇਸ ਲਈ ਚੰਗੇ ਵਿਚਾਰ ਸੁਣਦੇ ਰਹੋ, ਪੌਜੇਟਿਵ ਗੱਲਾਂ ਕਰਦੇ ਰਹੋ, ਸੁਣਦੇ ਰਹੋ। ਚੈਨਲ ਨੂੰ Subscribe ਕਰੋ ਅਤੇ ਜਿਹੜੀਆਂ ਵੀਡੀਓ ਨੇ ਉਹ ਪਲੇਲਿਸਟ ਦੇ ਵਿੱਚ ਜੀਵਨ ਦਾ ਸੱਚ, ਉਹਨਾਂ ਨੂੰ ਜ਼ਰੂਰ ਸੁਣੋ, ਤਾਂ ਕਿ ਆਪਾਂ ਪੌਜੇਟਿਵ ਗੱਲਾਂ ਜਿਹੜੀਆਂ ਉਹ ਕਰਦੇ ਸੁਣਦੇ ਰਹੀਏ।